Bhai Ranjit Singh DhadrianWale ਨੂੰ ਜਿਹੜੀ ਹੈ ਮੁਆਫੀ ਦੇ ਦਿੱਤੀ ਜਾਂਦੀ ਹੈ। ਕੀ ਕਹੋਗੇ, ਇਸ ਵਾਰ ਥੋੜੇ ਬਦਲੇ ਹੋਏ ਅੰਦਾਜ਼ ਦੇ ਵਿੱਚ ਨਜ਼ਰ ਆਏ, ਪਰ ਜਦੋਂ ਬਾਹਰ ਜਾਂਦੇ ਹੈਗੇ ਨੇ ਪੱਤਰਕਾਰਾਂ ਦੇ ਵੱਲੋਂ ਜਦੋਂ ਦੁਬਾਰਾ ਪੁੱਛਿਆ ਗਿਆ ਤੇ ਫਿਰ ਉਹਨਾਂ ਦੇ ਵੱਲੋਂ ਜਿਹੜਾ ਹੈ ਗਿਆਨੀ ਹਰਨਾਮ ਸਿੰਘ ਧੁੰਮਾ ਹੋਣਾ ਦਾ ਨਾਮ ਇੱਕ ਵਾਰੀ ਦੁਬਾਰਾ ਲਿਆ ਗਿਆ ਕਿ ਉਹ ਵੀ ਇੱਥੇ ਆ ਕੇ ਮਾਫੀ ਮੰਗਣ। ਕਿਵੇਂ ਦੇਖਦੇ ਹੋ ਕਿ ਅਜੇ ਵੇਟ ਐਂਡ ਵਾਚ the situation ਹੈ ਜਾਂ ਸਮਾਂ ਦੇਣਾ ਚਾਹੀਦਾ ਜਾਂ ਕਿਹੋ ਜਿਹਾ ਹਾਲਾਤ ਕਿਹੋ ਜਿਹੇ ਹੋਣੇ ਚਾਹੀਦੇ?
ਥੋੜਾ ਇਹ ਹੈਗਾ ਵੀ ਉਹ ਇੱਕ ਤਰ੍ਹਾਂ ਨਾਲ ਗੋਲਮੋਲ ਹੋਇਆ, ਪਰ ਇਹਦੇ ਬਾਵਜੂਦ ਵੀ ਉਹ ਆਏ, ਨਿਮਾਣੇ ਸਿੱਖ ਵਜੋਂ ਆਏ ਆ।
ਜੀ।
ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਜਿਹੜੀਆਂ ਗਲਤੀਆਂ ਕਰੀਆਂ, ਉਹਨਾਂ ਨੇ ਇਹ ਕਿਹਾ ਵੀ ਜਿਹੜੇ ਕੁਝ ਗਲਤ ਬੋਲਿਆ ਗਿਆ ਮੇਰੇ ਤੋਂ, ਹਨਾ।
ਹੂੰ
ਹੁਣ ਇਹ ਟੈਕਨੀਕਲ ਸ਼ਬਦ ਹੈਗਾ ਵੀ ਗਲਤ ਬੋਲਿਆ ਗਿਆ ਜਾਂ ਗਲਤੀਆਂ ਕੀਤੀਆਂ ਨੇ, ਇਹ ਥੋੜਾ ਨਾ ਇਹਦੇ ਵਿੱਚ ਫਰਕ ਹੈਗਾ।
ਜੀ। ਹੂੰ
ਸੋ ਠੀਕ ਹੈ, ਹਲੇ ਵੀ ਥੋੜਾ ਐਰੋਗੈਂਸ ਹੈਗੀ ਆ, ਪਰ ਫਿਰ ਵੀ Akal Takht Sahib ਤੇ ਅੱਗੇ ਆਉਣਾ, ਉੱਥੇ ਆਪਣੀਆਂ ਗਲਤੀਆਂ ਦੀ ਮਾਫੀ ਮੰਗਣੀ, ਸੋ ਇਸ ਤਰ੍ਹਾਂ ਰਵਾਇਤਾਂ ਨੂੰ ਚੁਣੌਤੀ ਦੇਣੀ ਜਾਂ ਰਵਾਇਤਾਂ ਤੇ ਸਵਾਲ ਉਠਾਉਣੇ ਅੰਮ੍ਰਿਤ ਸੰਚਾਰ ਦੀ ਮੁਹਿੰਮ ਤੇ ਜਾਂ darbar sahib ਦਾ ਜਿਹੜਾ ਸਰੋਵਰ ਆ ਉਹਦੇ ਤੇ, ਮਤਲਬ ਕਿ ਬਹੁਤ ਕੁਝ ਸੀਗਾ ਜਿਹੜੇ ਤੇ ਉਹਨਾਂ ਨੇ ਔਰ ਇੰਨੇ ਐਰੋਗੈਂਟ ਢੰਗ ਨਾਲ ਜਿੱਦਾਂ ਸਿੱਖਾਂ ਦਾ ਦੁਸ਼ਮਣ ਕੋਈ ਸਵਾਲ ਉਠਾ ਰਿਹਾ ਹੁੰਦਾ ਹਨਾ।
ਜੀ। ਹੂੰ ਹੂੰ
ਸੋ ਸਿੱਖਾਂ ਵਿੱਚੋਂ ਨਹੀਂ ਸਵਾਲ ਉੱਠ ਰਿਹਾ, ਐਂ ਲੱਗਦਾ ਵੀ ਦੁਸ਼ਮਣ ਸਵਾਲ ਉਠਾ ਰਿਹਾ ਜਾਂ ਉਹਨਾਂ ਨੂੰ ਕੋਈ ਆਖ ਰਿਹਾ ਹੈਗਾ ਇਸ ਤਰ੍ਹਾਂ ਦੇ ਸਵਾਲ ਉਠਾਉਣ ਲਈ, ਕਿਉਂਕਿ ਜਿਸ ਸਟੇਟ ਅਧੀਨ ਅਸੀਂ ਰਹਿ ਰਹੇ ਹਾਂ ਉਹ ਸਟੇਟ ਬਹੁਤ ਵੱਡੀ ਪੱਧਰ ਤੇ ਵਰਕ ਕਰ ਰਹੀ ਹੈਗੀ ਆ।
ਜੀ ਜੀ। ਹੂੰ ਹੂੰ
ਸੋ ਬਹੁਤ ਵੱਡੀ ਪੱਧਰ ਤੇ ਜਿਹੜੀ ਸਿੱਖਾਂ ਦੀ ਧਾਰਮਿਕ ਮਰਿਆਦਾ, ਗੁਰਬਾਣੀ ਦੀ ਵਿਆਖਿਆ ਉਹਦੀਆਂ ਵੱਖ-ਵੱਖ ਪ੍ਰਣਾਲੀਆਂ ਰਾਹੀਂ ਉਹ ਸਿੱਖਾਂ ਵਿੱਚ ਇਹ ਭੁਲੇਖਾ ਪਾਉਣ ਦਾ ਯਤਨ ਕਰ ਰਹੀ ਹੈਗੀ ਆ ਵੀ ਸਾਡਾ ਗੁਰਬਾਣੀ ਨਾਲ ਇੱਕ ਉਸ ਤਰ੍ਹਾਂ ਦਾ ਰਿਸ਼ਤਾ ਨਹੀਂ ਹੈ ਜਿਹੜਾ ਸਦੀਵੀ ਹੈ।
ਹੂੰ
ਸੋ ਗੁਰਬਾਣੀ ਨੂੰ ਸਾਇੰਟੀਫਿਕ ਵਿਆਖਿਆ ਚ ਲਿਆ ਕੇ ਉਹ ਗੁਰਬਾਣੀ ਵਿੱਚੋਂ ਸਾਡੀ ਸ਼ਰਧਾ, ਸਾਡਾ ਜਿਹੜਾ ਸੰਜਮ ਆ, ਸਾਡਾ ਸੁਹਜ ਆ, ਉਹ ਤੋੜਨਾ ਚਾਹੁੰਦੀ ਹੈਗੀ ਆ।
ਜੀ।
ਪਰ ਇਹ ਤਬਦੀਲੀ ਆ ਮਾਨਸਿਕ ਚਾਹੀਦੀ ਹੈਗੀ ਆ।
ਹੂੰ
ਸੋ ਵਕਤੀ ਨਹੀਂ ਵੀ 10-15 ਮਿੰਟ ਲਈ Akal Takht Sahib ਦੀ ਫਸੀਲ ਤੋਂ ਆਏ, ਇਹ ਤਾਂ ਫਿਰ ਸੁਖਬੀਰ ਸਿੰਘ ਬਾਦਲ ਵਾਲੀ ਗੱਲ ਹੋਊਗੀ ਵੀ ਗੁਨਾਹ ਮੰਨਣ ਤੋਂ ਬਾਅਦ ਮੁੜ ਕੇ ਉਹ ਅਕਾਲ ਤਖਤ ਨੂੰ ਜਿਸ ਤਰ੍ਹਾਂ ਚੁਣੌਤੀ ਦਿੱਤੀ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਤੇ ਉਹਦੀ ਸੰਸਥਾ ਨੂੰ।
ਹੂੰ ਹੂੰ ਜੀ। ਹੂੰ
ਹੁਣ ਭਾਈ ਰਣਜੀਤ ਸਿੰਘ ਉਹਨੇ ਉੱਥੋਂ ਜਿਹੜੀ ਹੈਗੀ ਆ Akal Takht Sahib ਦੇ ਜੋ ਕੁਝ ਵੀ ਹੋਇਆ ਵਾਪਰਿਆ ਪੰਥਕ ਮਰਿਆਦਾ ਅਨੁਸਾਰ, ਉਹ ਤੋਂ ਬਾਅਦ ਆ ਕੇ ਜਿਸ ਤਰ੍ਹਾਂ ਦੇ ਬੋਲ ਉਹਨਾਂ ਦੇ ਬੋਲਾਂ ਵਿੱਚ ਹਲੇ ਵੀ ਕੋਈ ਤਬਦੀਲੀ ਨਹੀਂ।
ਜੀ। ਹੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ ਤੇ ਸਵਾਗਤ ਹੈ ਆਪ ਜੀ ਦਾ ਪ੍ਰੋਗਰਾਮ ਨਿਊਜ਼ ਪੁਆਇੰਟ ਦੇ ਵਿੱਚ। ਨਿਊਜ਼ ਪੁਆਇੰਟ ਪ੍ਰੋਗਰਾਮ 'ਚ ਖਬਰਾਂ ਦੇ ਐਨਾਲਾਈਸਿਸ ਆਪਾਂ ਕਰਦੇ ਹੁੰਦੇ ਹਾਂ। ਹਮੇਸ਼ਾ ਦੀ ਤਰ੍ਹਾਂ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ ਸਰਦਾਰ ਅਵਤਾਰ ਸਿੰਘ ਜੀ। ਆਓ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਸਰਦਾਰ ਅਵਤਾਰ ਸਿੰਘ ਜੀ, ਸ਼ੁਰੂਆਤ ਅੱਜ ਆਪਾਂ ਕਰਨੀ ਹੈਗੀ ਆ ਪੰਥਕ ਸਰਗਰਮੀਆਂ ਤੋਂ। ਪਿਛਲੇ ਦਿਨੀ ਜਿਹੜਾ ਹੈਗਾ ਏ Akal Takht Sahib ਤੇ ਇੱਕ ਇਕੱਠ ਹੁੰਦਾ ਜਿੱਥੇ ਬਹੁਤ ਸਾਰੇ ਜਿਹੜੇ ਨੇ ਫੈਸਲੇ ਲਏ ਜਾਂਦੇ ਨੇ। ਨਵੇਂ ਜਿਹੜੇ ਥਾਪੇ ਗਏ ਜਥੇਦਾਰ ਸਰਦਾਰ ਭਾਈ ਕੁਲਦੀਪ ਸਿੰਘ ਗੜਗੱਜ ਜਿਹੜੇ ਹੈਗੇ ਨੇ, ਉਹਨਾਂ ਦੇ ਵੱਲੋਂ ਖਾਸ ਕਰਕੇ ਜਿਹੜੇ ਵੱਡੇ ਫੈਸਲੇ ਜਿਨ੍ਹਾਂ ਦੇ ਵਿੱਚ Bhai Ranjit Singh DhadrianWale ਨੂੰ ਜਿਹੜੀ ਹੈ ਮੁਆਫੀ ਦੇ ਦਿੱਤੀ ਜਾਂਦੀ ਹੈ। ਕੀ ਕਹੋਗੇ, ਇਸ ਵਾਰ ਥੋੜੇ ਬਦਲੇ ਹੋਏ ਅੰਦਾਜ਼ ਦੇ ਵਿੱਚ ਨਜ਼ਰ ਆਏ, ਪਰ ਜਦੋਂ ਬਾਹਰ ਜਾਂਦੇ ਹੈਗੇ ਨੇ ਪੱਤਰਕਾਰਾਂ ਦੇ ਵੱਲੋਂ ਜਦੋਂ ਦੁਬਾਰਾ ਪੁੱਛਿਆ ਗਿਆ ਤੇ ਫਿਰ ਉਹਨਾਂ ਦੇ ਵੱਲੋਂ ਜਿਹੜਾ ਹੈ ਗਿਆਨੀ ਹਰਨਾਮ ਸਿੰਘ ਧੁੰਮਾ ਹੋਣਾ ਦਾ ਨਾਮ ਇੱਕ ਵਾਰੀ ਦੁਬਾਰਾ ਲਿਆ ਗਿਆ ਕਿ ਉਹ ਵੀ ਇੱਥੇ ਆ ਕੇ ਮਾਫੀ ਮੰਗ। ਕਿਵੇਂ ਦੇਖਦੇ ਹੋ ਕਿ ਅਜੇ ਵੇਟ ਐਂਡ ਵਾਚ the situation ਹੈ ਜਾਂ ਸਮਾਂ ਦੇਣਾ ਚਾਹੀਦਾ ਜਾਂ ਕਿਹੋ ਜਿਹਾ ਹਾਲਾਤ ਕਿਹੋ ਜਿਹੇ ਹੋਣੇ ਚਾਹੀਦੇ ਨੇ?
ਅਨੇਕ ਤਾਂ ਚਲੋ ਉਹਨਾਂ ਦਾ ਆਪਾਂ ਨੂੰ ਸਵਾਗਤ ਕਰਨਾ ਬਣਦਾ ਹੈਗਾ ਵੀ ਅਕਸਰ ਖਾਲਸਾ ਪੰਥ ਦੀ ਜਿਹੜੀ ਮਾਣ ਮਰਿਆਦਾ ਹੈਗੀ ਆ ਉਹਨੂੰ ਉਹਨਾਂ ਨੇ ਰੈਕਗਨਾਈਜ਼ ਕਰਿਆ, ਉਹਨੂੰ ਪ੍ਰਵਾਨ ਕਰਿਆ ਹੈਗਾ।
ਜੀ। ਹੂੰ
ਔਰ ਸਾਡੀ ਜਿਹੜੀ ਸਭ ਤੋਂ ਵੱਡੀ ਸਿੱਖਾਂ ਦੀ ਸਭ ਤੋਂ ਵੱਡੀ ਅਥਾਰਟੀ ਆ ਸ਼੍ਰੀ Akal Takht Sahib, ਉਹਦੇ ਤੇ ਉਹ ਆਏ ਨੇ, ਨਿਮਾਣੇ ਸਿੱਖ ਵਜੋਂ ਆਏ ਨੇ। ਸੋ ਔਰ ਜੋ ਉਹਨਾਂ ਨੂੰ ਬੇਸ਼ੱਕ ਇਹ ਸੀਗਾ ਵੀ ਜਿਸ ਤਰ੍ਹਾਂ ਗਲਤੀਆਂ ਸੁਖਬੀਰ ਸਿੰਘ ਬਾਦਲ ਦੀਆਂ 2 ਦਸੰਬਰ ਨੂੰ ਇੱਕ ਇੱਕ ਗਲਤੀ ਨੋਟ ਕਰਕੇ ਉਹ ਤੋਂ ਕਹਾਇਆ ਗਿਆ ਸੀਗਾ ਵੀ ਮੈਂ ਗਲਤ ਕਰੀ ਆ, ਉਸ ਤਰ੍ਹਾਂ ਹੋਣਾ ਚਾਹੀਦਾ ਸੀ।
ਹੂੰ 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 ਹੂੰ
ਸੋ ਥੋੜ੍ਹਾ ਇਹ ਹੈਗਾ ਵੀ ਉਹ ਇੱਕ ਤਰ੍ਹਾਂ ਨਾਲ ਗੋਲਮੋਲ ਹੋਇਆ, ਪਰ ਇਹਦੇ ਬਾਵਜੂਦ ਵੀ ਉਹ ਆਏ, ਨਿਮਾਣੇ ਸਿੱਖ ਵਜੋਂ ਆਏ ਆ।
ਜੀ।
ਉਹਨਾਂ ਨੂੰ ਪੁੱਛਿਆ ਗਿਆ ਵੀ ਤੁਸੀਂ ਜਿਹੜੀਆਂ ਗਲਤੀਆਂ ਕਰੀਆਂ, ਉਹਨਾਂ ਨੇ ਇਹ ਕਿਹਾ ਵੀ ਜਿਹੜੇ ਕੁਛ ਗਲਤ ਬੋਲਿਆ ਗਿਆ ਮੇਰੇ ਤੋਂ, ਹੈ ਨਾ।
ਹੂੰ
ਹੁਣ ਇਹ ਟੈਕਨੀਕਲ ਸ਼ਬਦ ਹੈਗਾ ਵੀ ਗਲਤ ਬੋਲਿਆ ਗਿਆ ਜਾਂ ਗਲਤੀਆਂ ਕੀਤੀਆਂ ਨੇ, ਇਹ ਥੋੜ੍ਹਾ ਨਾ ਇਹਦੇ ਵਿੱਚ ਫਰਕ ਹੈਗਾ।
ਜੀ। ਹੂੰ
ਸੋ ਠੀਕ ਹੈ, ਹਾਲੇ ਵੀ ਥੋੜ੍ਹਾ ਐਰੋਗੈਂਸ ਹੈਗੀ ਆ, ਪਰ ਫਿਰ ਵੀ Akal Takht Sahib ਤੇ ਅੱਗੇ ਆਉਣਾ, ਉੱਥੇ ਆਪਣੀਆਂ ਗਲਤੀਆਂ ਦੀ ਮਾਫੀ ਮੰਗਣੀ ਜਾਂ ਤਖਤ ਸਾਹਿਬ ਆ ਜਿਹੜੇ ਹੈਗੇ ਆ ਉਹ ਕੋਈ ਥਾਣੇ ਨਹੀਂ ਹੈਗੇ, ਆਪਾਂ ਪੁਲਿਸ ਸਟੇਸ਼ਨ ਨਹੀਂ ਹੈਗੇ, ਸੋ ਉਹਨਾਂ ਨੇ ਮਾਫੀ ਦੇਣੀ ਹੁੰਦੀ ਆ।
ਹੂੰ ਹੂੰ ਹੂੰ
ਸੋ ਜਿਹੜਾ ਗੁਰੂ ਦੀ ਸ਼ਰਨ ਵਿੱਚ ਆਵੇ ਗੁਰੂ ਕੰਠ ਲਾਉਂਦਾ ਹੈਗਾ, ਉਹਨੂੰ ਗਲ ਨਾਲ ਲਾਉਂਦਾ ਹੈਗਾ। ਸੋ Bhai Ranjit Singh ਉਹਨਾਂ ਨੇ ਜੇ ਸੱਚੇ ਮਨ ਨਾਲੇ ਮਾਫੀ ਮੰਗੀ ਹੈਗੀ ਆ ਜਾਂ ਉਹਨਾਂ ਦਾ ਮਨ ਆ ਜਿਹੜਾ ਜਾਂ ਉਹਨਾਂ ਦੀ ਸ਼ਖਸੀਅਤ ਵਿੱਚ ਵੱਡੀ ਤਬਦੀਲੀ ਆਈ ਹੈਗੀ ਆ, ਹਨਾ, ਸੋ ਤਾਂ ਖਾਲਸਾ ਪੰਥ ਨੂੰ ਇਹ ਹੈਗਾ ਵੀ ਉਹ ਮਾਨ ਮਰਿਆਦਾ ਅਨੁਸਾਰ, ਤਖਤ ਸਾਹਿਬ ਦੀਆਂ ਮਰਿਆਦਾਵਾਂ ਅਨੁਸਾਰ ਉਹਨਾਂ ਨੂੰ ਜੋ ਮਾਫੀ ਦਿੱਤੀ ਗਈ ਆ ਜਾਂ ਸਜ਼ਾ ਜੋ ਵੀ ਸੇਵਾ ਲਗਾਈ ਗਈ ਹੈਗੀ ਆ, ਸਜ਼ਾ ਨਾ ਕਹੀਏ ਸੇਵਾ ਲਗਾਈ ਗਈ ਹੈਗੀ ਆ, ਸੋ ਉਹ ਖਾਲਸਾ ਪੰਥ ਨੂੰ ਉਹ ਮੰਨਣੀ ਚਾਹੀਦੀ ਹੈਗੀ ਆ।
ਜੀ। ਹੂੰ
ਤਖਤ ਸਾਹਿਬ ਦਾ ਫੈਸਲਾ ਸਾਡੇ ਲਈ ਮੰਨਣਯੋਗ ਹੈਗਾ। ਪਰ ਇਹਦੇ ਚੋਂ ਜਿਹੜੀ ਗੱਲ ਤੁਸੀਂ ਦੂਜੀ ਕਹੀ ਆ ਵੀ ਜੇ ਮਨ ਤਬਦੀਲ ਨਹੀਂ ਹੁੰਦਾ, ਵੱਡੀ ਗੱਲ ਇਹ ਹੈਗੀ ਵੀ ਆਇਆ ਤੁਸੀਂ ਉਹ 2-4 ਮਿੰਟ ਲਈ ਉਹ ਗੱਲ ਕਹਿ ਦਿੱਤੀ ਹੋਈ ਆ ਵੀ ਮੈਂ ਮਾਫੀ ਮੰਗਦਾ ਹੈਗਾ।
ਹੂੰ ਹੂੰ ਹੂੰ
ਸੋ ਜੋ ਕੁਛ ਉਹ ਜਿਹੜਾ ਉਹਨਾਂ ਨੇ ਪ੍ਰਚਾਰ ਆਰੰਭਿਆ ਸੀਗਾ ਵੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪ੍ਰਵਾਨ ਮਾਨ ਮਰਿਆਦਾ ਜਾਂ ਪ੍ਰਮਾਣਿਕਤਾ ਹੈਗੀ ਆ ਉਹਦੇ ਤੇ ਸਵਾਲ ਉਠਾਉਣੇ, ਉਹਨੂੰ ਸਾਇੰਟੀਫਿਕ ਢੰਗ ਨਾਲ ਜਾਂ ਸ਼੍ਰੀ darbar sahib ਤੇ ਹੋਰ ਗੁਰਧਾਮਾਂ ਦੇ ਸਰੋਵਰਾਂ ਦਾ, ਬਾਣੀਆਂ ਦੇ ਜਪਣ ਦਾ ਜਾਂ ਅੰਮ੍ਰਿਤ ਸੰਚਾਰ ਦੀ ਜਿਹੜੀ ਮਰਿਆਦਾ ਹੈਗੀ ਆ ਉਹਦੇ ਤੇ ਜਿਹੜੇ ਸਵਾਲ ਉਠਾਉਣੇ ਹੈਗੇ ਆ।
ਹੂੰ ਜੀ। ਹੂੰ ਹੂੰ ਹੂੰ
ਸੋ ਇਹ ਖਾਲਸਾ ਪੰਥ ਦੀਆਂ ਰਵਾਇਤਾਂ, ਮਰਿਆਦਾਵਾਂ ਤੇ ਜਿਹੜੀਆਂ ਸੰਸਥਾਵਾਂ ਨੇ ਉਹਨਾਂ ਤੇ ਉਂਗਲ ਚੁੱਕਣ ਵਾਲੀ ਗੱਲ ਸੀਗੀ। ਸੋ ਇਹ ਤਾਂ ਕਿਹਾ ਜਾਂਦਾ ਨਾ ਵੀ ਗੁਰਬਾਣੀ ਨੂੰ ਸਾਇੰਟੀਫਿਕ ਢੰਗ ਨਾਲ ਵਿਆਖਿਆ ਕਰਨਾ, ਅਸਲ 'ਚ ਗੁਰਬਾਣੀ ਤਾਂ ਦੂਰ ਦੀ ਗੱਲ ਆ, ਅਸੀਂ ਆਪਣੇ ਪਰਿਵਾਰਕ ਜ਼ਿੰਦਗੀ ਨੂੰ ਵੀ ਸਾਇੰਟੀਫਿਕ ਢੰਗ ਨਾਲ ਵਿਆਖਿਆ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਸੋ ਸਾਡੇ ਆਪਣੇ ਮਾਤਾ ਪਿਤਾ ਨਾਲ ਰਿਸ਼ਤਾ, ਆਪਣੇ ਬੱਚਿਆਂ ਨਾਲ ਰਿਸ਼ਤਾ ਆ, ਆਲੇ ਦੁਆਲੇ ਸਮਾਜ ਨਾਲ ਜਿਹੜੇ ਸਾਡੇ ਰਿਸ਼ਤੇ ਆ, ਅਸੀਂ ਉਹਨਾਂ ਵਿੱਚ ਵੀ ਭਾਵੁਕਤਾ, ਪਿਆਰ, ਮੋਹ, ਲਗਨ, ਇਸ ਤਰ੍ਹਾਂ ਦੀਆਂ ਬਹੁਤ ਸੰਵੇਦਨਸ਼ੀਲ ਔਰ ਸੌਫਟ ਹੁੰਦੀਆਂ ਨੇ।
ਹੂੰ ਜੀ। ਹੂੰ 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 ਜੀ। ਔਰ ਜੀ, ਬੜੀ ਵਾਰ ਜਿੱਦਾਂ ਹੁੰਦਾ ਨਾ ਕਿ ਸਾਇੰਸ ਦੇ ਨਾਲ ਕੰਪੇਅਰ ਕਰਨਾ ਜੀ, ਇੱਕ ਵਿਗਿਆਨਿਕ ਹੈਗਾ। ਤਾਂ ਹੁਣ ਵਿਗਿਆਨ ਆ, ਵਿਗਿਆਨ ਬਦਲਦੀ ਰਹਿੰਦੀ ਹੈ। ਗੁਰਬਾਣੀ ਤੇ ਆਪਾਂ ਕਹੀਏ ਕਿ 300 ਸਾਲ ਪਹਿਲਾਂ ਵੀ ਉਹੀ ਸੀ, 400 ਸਾਲ ਪਹਿਲਾਂ ਵੀ ਉਹੀ ਸੀ, ਅੱਜ ਵੀ ਉਹੀ ਹੈ, ਭਵਿੱਖ ਦੇ ਵਿੱਚ ਵੀ ਉਹੀ ਰਹਿਣੀ ਹੈਗੀ ਹੈ।
ਉਹੀ ਰਹੇਗੀ, ਉਹੀ ਰਹੇਗੀ।
ਵਿਗਿਆਨ ਦੀਆਂ ਖੋਜਾਂ ਤੇ ਸਮੇਂ-ਸਮੇਂ ਤੇ ਜਿਹੜੀਆਂ ਚੇਂਜ ਹੁੰਦੀਆਂ ਰਹਿੰਦੀਆਂ ਨੇ।
ਹਾਂਜੀ ਹਾਂਜੀ, ਕੋਈ ਵੱਡੇ ਵਿਗਿਆਨੀ ਆ ਜਾਂਦੇ ਆ, ਪੁਰਾਣੀਆਂ ਖੋਜਾਂ ਨੂੰ ਜਿਹੜੇ ਹੈਗੇ ਰੱਦ ਕਰਨ।
ਜੀ।
ਸੋ ਗੁਰਬਾਣੀ ਦਾ ਸਾਇੰਸ ਨਾਲ ਇਸ ਤਰ੍ਹਾਂ ਕੋਈ ਸੰਬੰਧ ਨਹੀਂ ਹੈ ਵੀ ਆਪਾਂ ਸਾਇੰਸ ਦੇ ਨਜ਼ਰੀਏ ਤੋਂ ਗੁਰਬਾਣੀ ਨੂੰ ਤੋਲੀਏ, ਹਨਾ।
ਹੂੰ। ਜੀ ਜੀ ਜੀ।
ਸੋ ਗੁਰਬਾਣੀ ਦੇ ਨਜ਼ਰੀਏ ਤੋਂ ਤੁਸੀਂ ਸਾਇੰਸ ਨੂੰ ਤੋਲ ਸਕਦੇ ਹੈਗੇ ਆ ਵੀ ਗੁਰਬਾਣੀ ਸੁਪਰੀਮ ਹੈਗੀ ਆ।
ਜੀ। ਹੂੰ। ਜੀ।
ਸਿੱਖਾਂ ਦੀਆਂ ਪਰੰਪਰਾਵਾਂ ਜਿਹੜੀਆਂ 5 ਸਦੀਆਂ ਦੀ ਰਵਾਇਤ ਚੋਂ ਆਈਆਂ ਨੇ, ਉਹ ਪਰੰਪਰਾਵਾਂ ਸੁਪਰੀਮ ਹੈਗੀਆਂ। ਸੋ ਕਿੰਤੂ ਪਰੰਤੂ ਉਹਨਾਂ ਤੇ ਨਹੀਂ। ਹਾਂ, ਆਪਾਂ ਵਾਰ-ਵਾਰ ਕਿਹਾ, ਜਿਹੜੀਆਂ ਨਵੀਆਂ ਪੀੜ੍ਹੀਆਂ ਆਉਂਦੀਆਂ ਉਹ ਪੁਰਾਣੀਆਂ ਦੇ ਸਿਧਾਂਤਾਂ ਤੇ ਪਹਿਰਾ ਦਿੰਦੇ ਆ, ਉਹਨਾਂ ਨੂੰ ਰੀਇੰਟਰਪ੍ਰੈਟ ਕਰਦੇ ਆ, ਉਹਨਾਂ ਦੀ ਮੁੜ ਵਿਆਖਿਆ ਹੁੰਦੀ ਹੈ, ਪਰ ਉਹ ਰਵਾਇਤਾਂ ਖਤਮ ਨਹੀਂ ਹੁੰਦੀਆਂ।
ਹੂੰ। ਜੀ ਜੀ। ਹੂੰ।
ਸੋ ਇਸ ਤਰ੍ਹਾਂ ਰਵਾਇਤਾਂ ਨੂੰ ਚੁਣੌਤੀ ਦੇਣੀ ਜਾਂ ਰਵਾਇਤਾਂ ਤੇ ਸਵਾਲ ਉਠਾਉਣੇ ਅੰਮ੍ਰਿਤ ਸੰਚਾਰ ਦੀ ਮੁਹਿੰਮ ਤੇ ਜਾਂ darbar sahib ਦਾ ਜਿਹੜਾ ਸਰੋਵਰ ਆ ਉਹਦੇ ਤੇ, ਮਤਲਬ ਕਿ ਬਹੁਤ ਕੁਝ ਸੀਗਾ ਜਿਹੜੇ ਤੇ ਉਹਨਾਂ ਨੇ, ਔਰ ਇੰਨੇ ਐਰੋਗੈਂਟ ਢੰਗ ਨਾਲ ਜਿੱਦਾਂ ਸਿੱਖਾਂ ਦਾ ਦੁਸ਼ਮਣ ਕੋਈ ਸਵਾਲ ਉਠਾ ਰਿਹਾ ਹੁੰਦਾ ਹਨਾ।
ਜੀ ਜੀ। ਹੂੰ। ਹੂੰ।
ਸੋ ਸਿੱਖਾਂ ਵਿੱਚੋਂ ਨਹੀਂ ਸਵਾਲ ਉੱਠ ਰਿਹਾ, ਐਂ ਲੱਗਦਾ ਵੀ ਦੁਸ਼ਮਣ ਸਵਾਲ ਉਠਾ ਰਿਹਾ ਜਾਂ ਉਹਨਾਂ ਨੂੰ ਕੋਈ ਆਖ ਰਿਹਾ ਹੈਗਾ ਇਸ ਤਰ੍ਹਾਂ ਦੇ ਸਵਾਲ ਉਠਾਉਣ ਲਈ, ਕਿਉਂਕਿ ਜਿਸ ਸਟੇਟ ਅਧੀਨ ਅਸੀਂ ਰਹਿ ਰਹੇ ਹਾਂ ਉਹ ਸਟੇਟ ਬਹੁਤ ਵੱਡੀ ਪੱਧਰ ਤੇ ਵਰਕ ਕਰ ਰਹੀ ਹੈਗੀ ਆ।
ਜੀ ਜੀ। ਹੂੰ ਹੂੰ।
ਸੋ ਬਹੁਤ ਵੱਡੀ ਪੱਧਰ ਤੇ ਜਿਹੜੀ ਸਿੱਖਾਂ ਦੀ ਧਾਰਮਿਕ ਮਰਿਆਦਾ, ਗੁਰਬਾਣੀ ਦੀ ਵਿਆਖਿਆ ਉਹਦੀਆਂ ਵੱਖ-ਵੱਖ ਪ੍ਰਣਾਲੀਆਂ ਰਾਹੀਂ ਉਹ ਸਿੱਖਾਂ ਵਿੱਚ ਇਹ ਭੁਲੇਖਾ ਪਾਉਣ ਦਾ ਯਤਨ ਕਰ ਰਹੀ ਹੈਗੀ ਆ ਵੀ ਸਾਡਾ ਗੁਰਬਾਣੀ ਨਾਲ ਇੱਕ ਉਸ ਤਰ੍ਹਾਂ ਦਾ ਰਿਸ਼ਤਾ ਨਹੀਂ ਹੈ ਜਿਹੜਾ ਸਦੀਵੀ ਹੈ।
ਹੂੰ।
ਸੋ ਗੁਰਬਾਣੀ ਨੂੰ ਸਾਇੰਟੀਫਿਕ ਵਿਆਖਿਆ 'ਚ ਲਿਆ ਕੇ ਉਹ ਗੁਰਬਾਣੀ ਵਿੱਚੋਂ ਸਾਡੀ ਸ਼ਰਧਾ, ਸਾਡਾ ਜਿਹੜਾ ਸੰਜਮ ਆ, ਸਾਡਾ ਸੋਹਜ ਆ, ਉਹ ਤੋੜਨਾ ਚਾਹੁੰਦੀ ਹੈਗੀ ਆ।
ਜੀ।
ਹੁਣ ਜੇ ਭਾਈ ਰਣਜੀਤ ਸਿੰਘ ਉਹਨਾਂ ਨੇ, ਕਿਉਂਕਿ ਉਹ ਵੀਡੀਓ ਆਈ ਹੈ ਤਖਤ ਸਾਹਿਬ ਦੇ ਸਾਹਮਣੇ ਉਹਨੇ ਖੜ ਕੇ ਉਹਨਾਂ ਨੇ ਆਖਿਆ ਹੈਗਾ ਵੀ ਮੈਂ ਖਾਲਸਾ ਪੰਥ ਦੀ ਮੁੱਖ ਧਾਰਾ ਵਿੱਚ ਸ਼ਾਮਲ ਹੋਣਾ ਚਾਹੁੰਦਾ ਹਾਂ, ਪਰ ਇਹ ਤਬਦੀਲੀ ਆ ਮਾਨਸਿਕ ਚਾਹੀਦੀ ਹੈਗੀ ਆ।
ਹੂੰ।
ਸੋ ਵਕਤੀ ਨਹੀਂ ਵੀ 10-15 ਮਿੰਟ ਲਈ Akal Takht Sahib ਦੀ ਫਸੀਲ ਤੋਂ ਆਏ, ਇਹ ਤਾਂ ਫਿਰ ਸੁਖਬੀਰ ਸਿੰਘ ਬਾਦਲ ਵਾਲੀ ਗੱਲ ਹੋਊਗੀ ਵੀ ਗੁਨਾਹ ਮੰਨਣ ਤੋਂ ਬਾਅਦ ਮੁੜ ਕੇ ਉਹ ਅਕਾਲ ਤਖਤ ਨੂੰ ਜਿਸ ਤਰ੍ਹਾਂ ਚੁਣੌਤੀ ਦਿੱਤੀ ਉਹਨਾਂ ਨੇ ਜਥੇਦਾਰ ਸਾਹਿਬਾਨ ਨੂੰ ਤੇ ਉਹਦੀ ਸੰਸਥਾ ਨੂੰ।
ਹੂੰ ਹੂੰ। ਜੀ। ਹੂੰ।
ਹੁਣ ਭਾਈ ਰਣਜੀਤ ਸਿੰਘ ਉਹਨੇ ਉੱਥੋਂ ਜਿਹੜੀ ਹੈਗੀ ਆ Akal Takht Sahib ਦੇ ਜੋ ਕੁਝ ਵੀ ਹੋਇਆ ਵਾਪਰਿਆ ਪੰਥਕ ਮਰਿਆਦਾ ਅਨੁਸਾਰ, ਉਹ ਤੋਂ ਬਾਅਦ ਆ ਕੇ ਜਿਸ ਤਰ੍ਹਾਂ ਦੇ ਬੋਲ ਉਹਨਾਂ ਦੇ ਬੋਲਾਂ ਵਿੱਚ ਹਲੇ ਵੀ ਕੋਈ ਤਬਦੀਲੀ ਨਹੀਂ ਹੈ ਨਾ।
ਜੀ। ਹੂੰ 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 ਹੂੰ।
ਸੋ ਬਾਬਾ ਹਰਨਾਮ ਸਿੰਘ ਬਾਰੇ ਜੋ ਕੁਛ ਉਹ ਬੋਲੇ ਹੈਗੇ ਆ, ਜੇ ਬੰਦੇ ਦਾ ਮਨ ਤਬਦੀਲ ਹੋ ਗਿਆ, ਇੱਕ ਸਾਧੂ ਸੁਭਾਅ ਬੰਦਾ ਹੈਗਾ ਜੇ ਉਹ ਹਾਲੇ ਵੀ ਇੰਨੇ ਸਾਲਾਂ ਬਾਅਦ ਆਪਣੇ ਮਨ ਵਿੱਚ ਖੋਟ, ਨਫ਼ਰਤ ਤੇ ਗੁੱਸਾ ਲਈ ਫਿਰਦਾ, ਫਿਰ ਤਖਤ ਤੇ ਪੇਸ਼ ਹੋਣ ਦਾ ਮੈਨੂੰ ਲੱਗਦਾ ਵੀ ਕੋਈ ਨਹੀਂ ਹੈਗਾ।
ਹੂੰ ਹੂੰ। ਜੀ ਜੀ। ਹੂੰ।
ਸੋ ਉਹਨਾਂ ਨੂੰ ਮਾਨਸਿਕ ਤੌਰ ਤੇ ਤਬਦੀਲੀ ਲਿਆਉਣੀ ਪਈ ਆ। ਖਾਲਸਾ ਪੰਥ ਨੇ ਉਹਨਾਂ ਨੂੰ ਆਪਣੀ ਮੁੱਖ ਧਾਰਾ ਵਿੱਚ ਲੈ ਆਂਦਾ ਹੈਗਾ।
ਜੀ। ਹੂੰ।
ਹੁਣ ਮਾਨਸਿਕ ਤਬਦੀਲੀ ਰਾਹੀਂ ਇੱਕ ਗੁਰਮੁਖ ਵਿਅਕਤੀ, ਇੱਕ ਗੁਰਬਾਣੀ ਨਾਲ ਜੁੜਿਆ ਹੋਇਆ, ਗੁਰਬਾਣੀ ਨਾਲ ਰੋਮ ਰੋਮ ਵਿੱਚ ਵਸਿਆ ਹੋਇਆ ਇੱਕ ਗੁਰਸਿੱਖ ਜਿਸ ਕਿਸਮ ਦੇ ਬੋਲ ਬੋਲਦਾ, ਉਹ ਬੋਲ ਉਹਨਾਂ ਤੋਂ ਖਾਲਸਾ ਪੰਥ ਉਮੀਦ ਕਰਦਾ।
ਜੀ।
ਵਰਨਾ ਜੇ ਉਹ ਮਾਫੀ ਲੈਣ ਤੋਂ ਬਾਅਦ ਦੁਬਾਰਾ ਇਸ ਤਰ੍ਹਾਂ ਦਾ ਕਿਸੇ ਚੱਕਰਵਿਊਹ ਵਿੱਚ ਫਸ ਜਾਂਦੇ ਆ, ਜਾਂ ਜਿਹੜੀਆਂ ਸਰਕਾਰਾਂ ਜਾਂ ਸਟੇਟ ਸਿੱਖ ਜਿਹੜੇ ਪ੍ਰਚਾਰਕ ਨੇ ਉਹਨਾਂ ਨੂੰ ਆਪਣੇ ਜਾਲ ਵਿੱਚ ਫਸਾ ਰਹੇ ਆ, ਜੇ ਉਹਨਾਂ ਦੇ ਜਾਲ ਵਿੱਚ ਫਸ ਜਾਂਦੇ ਆ ਗੁਰਬਾਣੀ ਦੇ ਸਹਿਜ ਤੋਂ, ਰਹਿਤ ਮਰਿਆਦਾ ਤੋਂ ਜਾਂ ਗੁਰਬਾਣੀ ਦੀਆਂ ਜਿਹੜੀ ਭਾਵੁਕਤਾ ਉਹ ਤੋਂ ਟੁੱਟ ਕੇ ਵਿਆਖਿਆ ਕਰਦੇ ਆ, ਤਾਂ ਖਾਲਸਾ ਪੰਥ ਆ ਜਿਹੜਾ ਉਹਨਾਂ ਨੂੰ ਐਕਸੈਪਟ ਨਹੀਂ ਕਰੇਗਾ।
ਹੂੰ ਹੂੰ
ਬੇਸ਼ੱਕ ਹਾਲ ਦੀ ਘੜੀ ਅਸੀਂ ਕਹਿੰਦੇ ਆ ਵੀ ਠੀਕ ਹੈ, ਉਹਨਾਂ ਨੇ ਮਾਫੀ ਮੰਗ ਲਈ ਹੈ, ਪਰ ਉਹਨਾਂ ਨੂੰ ਮਨ ਦੀ ਤਬਦੀਲੀ ਲਿਆਉਣੀ ਪੈਣੀ ਹੈਗੀ ਆ। ਵਿਰੋਧੀ ਸੰਸਥਾਵਾਂ ਜਾਂ ਜਿਹੜੀਆਂ, ਹਾਲਾਂਕਿ ਉਹਨਾਂ ਕੋਈ ਸਿਧਾਂਤਕ ਮਤਭੇਦ ਨਹੀਂ ਹੈਗੇ, ਜਸਟ ਤਕਨੀਕੀ ਮਤਭੇਦ ਆ, ਉਹਦੇ ਆਧਾਰ ਤੇ ਕਿਸੇ ਦੇ ਖਿਲਾਫ ਨਫ਼ਰਤ ਵਗੈਰਾ ਨਾ ਫੈਲਾਈ ਜਾਵੇ।
ਹੂੰ
ਇਹੋ ਹੀ Akal Takht Sahib ਦਾ ਸੰਦੇਸ਼ ਹੈ।
ਜੀ ਬਿਲਕੁਲ ਜੀ। ਬਾਕੀ ਉਮੀਦ ਇਹੀ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜਾ ਉਹਨਾਂ ਦਾ ਪ੍ਰਚਾਰ ਹੈਗਾ ਏ, ਦੁਬਾਰਾ ਸਿੱਖੀ ਸਿਧਾਂਤਾਂ ਨੂੰ ਅਪਣਾਇਆ ਹੋਵੇ, Akal Takht Sahib ਦੀ ਰਹਿਬਰੀ ਨੂੰ ਅਪਣਾਇਆ ਹੋਵੇ, ਦੁਬਾਰਾ ਜਿਹੜਾ ਹੈਗਾ ਏ ਕਿ ਉਸੇ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਉਹ ਪਹਿਲਾਂ ਪ੍ਰਚਾਰ ਕਰਦੇ ਸਨ ਉਸੇ ਤਰੀਕੇ ਦੇ ਨਾਲ ਕਰਨ। ਬਾਕੀ ਦੇਖਦੇ ਹਾਂ ਕਿ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੈ।